ਸਰੀ ਦੇ ਵਿੱਚ ਹੈਲਥ ਕੇਅਰ ਦਾ ਮੁੱਦਾ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਸਿਆਸੀ ਤੌਰ ਤੇ ਬਿਆਨਬਾਜ਼ੀ ਵੀ ਜਾਰੀ ਹੈ। B C ਦੇ ਪ੍ਰੀਮੀਅਰ ਡੇਵਿਡ ਈਬੀ ਅਤੇ Health Minister ਐਡਰੀਅਨ ਡਿਕਸ ਸਰੀ ਮੈਮੋਰੀਅਲ ਹਸਪਤਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਹੈਲਥ ਕੇਅਰ ਸੈਂਟਰ ਐਕਸਟੈਂਸ਼ਨ ਦਾ ਜਿਹੜਾ ਉਹ ਐਲਾਨ ਕੀਤਾ ਗਿਆ ਤੇ ਜਲਦੀ ਹੀ ਨਵਾਂ ਕਿਡਨੀ ਕੇਅਰ ਯੂਨਿਟ ਖੋਲ੍ਹਣ ਦੀ ਗੱਲਬਾਤ ਵੀ ਕੀਤੀ ਗਈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਇਸ ਯੂਨਿਟ ਦੇ ਵਿੱਚ ਇੱਕੀ ਡਾਇਲਿਸਿਸ ਸਟੇਸ਼ਨ ਹੋਣਗੇ, ਜਿਸ ਦੇ ਨਾਲ ਹਸਪਤਾਲ ਦੇ ਵਿੱਚ ਇਹਨਾਂ ਦੀ ਕੁੱਲ ਗਿਣਤੀ ਸੱਠ ਹੋ ਜਾਵੇਗੀ। ਇਸ ਦੀ ਉਸਾਰੀ ਦਾ ਕੰਮ ਅਗਸਤ ਦੇ ਵਿੱਚ ਸ਼ੁਰੂ ਹੋਵੇਗਾ ਤੇ ਦੋ ਹਜ਼ਾਰ ਪੱਚੀ ਤੱਕ ਇਸ ਦੇ ਖੁੱਲ੍ਹਣ ਦੀ ਉਮੀਦ ਹੈ। ਉੱਥੇ ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਸਰੀ ਦੇ ਵਿੱਚ ਆਬਾਦੀ ਤੇਜ਼ੀ ਨਾਲ ਵਧ ਰਹੀ ਹੈ ਤੇ ਮੌਜੂਦਾ ਸਮੇਂ ਵਿੱਚ ਲੋਕਾਂ ਨੂੰ ਕਈ ਵਾਰ ਆਪਣੇ ਡਾਇਲਿਸਿਸ ਲਈ ਦੂਜੇ ਇਲਾਕਿਆਂ ਦੇ ਵਿੱਚ ਜਾਣਾ ਪੈਂਦਾ ਹੈ। ਇਸ ਲਈ ਸਰਕਾਰ ਨੇ ਸਰੀ ਦੇ ਵਿੱਚ ਹੀ ਜੀਵਨ ਰੱਖਿਅਕ ਗੁਰਦੇ ਦੀਆਂ ਸੇਵਾਵਾਂ ਦਾ ਵਿਸਥਾਰ ਕਰਨ ਦਾ ਫੈਸਲਾ ਕੀਤਾ ਹੈ। ਨਵੇਂ ਕਿਡਨੀ ਕੇਅਰ ਯੂਨਿਟ ਦੇ ਲਈ ਸਰਕਾਰ ਡਾਲਰ ਚੁਰਾਸੀ ਮਿਲੀਅਨ ਇਨਵੈਸਟ ਕਰ ਰਹੀ ਹੈ ਤੇ ਡਾਲਰ ਇੱਕ ਮਿਲੀਅਨ ਦੀ ਹੋਰ ਇਨਵੈਸਟਮੈਂਟ ਸਰੀ ਹਸਪਤਾਲ ਫਾਊਂਡੇਸ਼ਨ ਵੱਲੋਂ ਕੀਤੀ ਜਾਏਗੀ। ਦੱਸ ਦਈਏ ਕਿ ਜਦੋਂ ਆਖਰੀ ਵਾਰ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਸਰੀ ਮੈਮੋਰੀਅਲ ਦੇ ਵਿਸਥਾਰ ਦਾ ਐਲਾਨ ਕੀਤਾ ਗਿਆ ਸੀ, ਤਾਂ ਉਸ ਸਮੇਂ ਸਰੀ ਦੀ ਮੇਅਰ ਬ੍ਰੈਂਡਾ ਲੋਕ ਦੇ ਵੱਲੋਂ ਇਸ ਤੇ ਸਵਾਲ ਚੁੱਕੇ ਗਏ, ਜਿਨ੍ਹਾਂ ਕਿਹਾ ਸੀ ਕਿ ਸ਼ਹਿਰ ਨੂੰ ਸਰੀ ਮੈਮੋਰੀਅਲ ਜਿਹੜਾ ਹੈ ਜਿਹਾ ਇੱਕ ਹੋਰ ਹਸਪਤਾਲ ਮਿਲਣਾ ਚਾਹੀਦਾ ਹੈ। ਇਸ ਦੇ ਬਾਅਦ ਪ੍ਰੀਮੀਅਰ ਦੇ ਵੱਲੋਂ ਇੱਕ ਨਵਾਂ ਟਾਵਰ ਬਣਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਸ਼ਹਿਰ ਵਿੱਚ ਹੈਲਥ ਕੇਅਰ ਸਹੂਲਤਾਂ ਦੀ ਘਾਟ ਦਾ ਮੁੱਦਾ ਆਮ ਲੋਕਾਂ ਤੋਂ ਇਲਾਵਾ ਡਾਕਟਰ ਵੀ ਚੁੱਕ ਰਹੇ ਨੇ, ਜਿਨ੍ਹਾਂ ਵੱਲੋਂ ਇੱਕ ਰੈਲੀ ਦਾ ਆਯੋਜਨ ਵੀ ਕੀਤਾ ਗਿਆ ਸੀ ਅਤੇ ਫਰੇਜ਼ਰ ਰਿਵਰ ਦੇ ਪਾਰ ਵਰਗੀਆਂ ਸਹੂਲਤਾਂ ਸ਼ਹਿਰ ਦੇ ਵਿੱਚ ਮੰਗੀਆਂ ਗਈਆਂ ਸਨ। ਵੈਸਟਜੈਟ ਦੇ ਯੂਨੀਅਨਬੱਧ ਮੁਰੰਮਤ ਇੰਜੀਨੀਅਰ ਜਿਹੜੇ ਨੇ, ਉਹਨਾਂ ਨੇ ਬਹੱਤਰ ਘੰਟਿਆਂ ਦੀ ਹੜਤਾਲ ਦੀ ਚੇਤਾਵਨੀ ਜਾਰੀ ਕੀਤੀ ਹੈ। ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਕੰਮ ਬੰਦ ਕਰ ਦੇਣਗੇ। ਇੰਜੀਨੀਅਰ ਬਿਹਤਰ ਤਨਖਾਹਾਂ ਤੇ ਕੰਮ ਦੇ ਹਾਲਾਤਾਂ ਦੀ ਜਿਹੜੀ ਹੈ ਉਹ ਬਿਹਤਰ ਮੰਗ ਕਰ ਰਹੇ ਨੇ। ਜੇਕਰ ਹੜਤਾਲ ਹੁੰਦੀ ਹੈ ਤਾਂ ਵੈਸਟਜੈਟ ਦੀਆਂ ਬਹੁਤ ਸਾਰੀਆਂ ਉਡਾਨਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਸਕਦੀਆਂ ਨੇ। ਮੁਰੰਮਤ ਯਾਨੀ ਕਿ ਇੰਜੀਨੀਅਰ ਜਿਹੜੇ ਕਿ ਕੰਮ ਨਾ ਹੋਣ ਕਰਕੇ ਉਡਾਨਾਂ ਰੱਦ ਵੀ ਹੋ ਸਕਦੀਆਂ ਨੇ ਜਾਂ ਫਿਰ ਦੇਰੀ ਨਾਲ ਉੱਡ ਸਕਦੀਆਂ ਨੇ। ਵੈਸਟਜੈਟ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੀਆਂ ਉਡਾਨਾਂ ਦੀ ਸਥਿਤੀ ਦੀ ਨਵੀਂ ਜਾਣਕਾਰੀ ਦੇ ਲਈ ਵੈਸਟਜੈਟ ਦੀ ਵੈਬਸਾਈਟ ਜਾਂ ਫਿਰ ਜਿਹੜੀ ਕਸਟਮਰ ਸੇਵਾ ਹੈ ਉਸ ਦੇ ਨਾਲ ਸੰਪਰਕ ਕਰਦੇ ਰਹਿਣ। ਇਸ ਤਰ੍ਹਾਂ ਜੇਕਰ ਹੜਤਾਲ ਹੁੰਦੀ ਹੈ ਤਾਂ ਇਹ ਵੈਸਟਜੈਟ ਦੀਆਂ ਸੇਵਾਵਾਂ ਤੇ ਯਾਤਰੀਆਂ ਦੇ ਲਈ ਕਾਫੀ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਯੂਨੀਅਨ, ਜੋ ਕਿ ਏਅਰਲਾਈਨ ਤੇ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਾਂ ਅਤੇ ਹੋਰ ਤਕਨੀਕੀ ਕਾਰਜਾਂ ਦੀ ਨੁਮਾਇੰਦਗੀ ਕਰਦੀ ਹੈ, ਨੇ ਸੋਮਵਾਰ ਨੂੰ ਬਹੱਤਰ ਘੰਟੇ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ। ਇਸ ਦਾ ਮਤਲਬ ਹੈ ਕਿ ਜੇਕਰ ਮਾਲਕਾਂ ਮਾਲਕ ਪੱਖ ਵਾਲਿਆਂ ਨਾਲ ਕੰਮਕਾਜ ਦੇ ਬਾਰੇ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਬਹੱਤਰ ਘੰਟਿਆਂ ਬਾਅਦ ਇਹ ਇੰਜੀਨੀਅਰ ਹੜਤਾਲ ਤੇ ਜਾ ਸਕਦੇ ਨੇ। ਮੁਰੰਮਤ ਇੰਜੀਨੀਅਰਾਂ ਦੇ ਕਹਿਣ ਅਨੁਸਾਰ ਉਹਨਾਂ ਦੇ ਮੂਲ ਤਨਖਾਹਾਂ ਤੇ ਕੰਮਕਾਜ ਦੀਆਂ ਸਥਿਤੀਆਂ ਨੂੰ ਲੈ ਕੇ ਸੰਤੁਸ਼ਟੀ ਨਹੀਂ ਹੈ। ਉਹ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਵਧੀਆ ਤਨਖਾਹ, ਬਿਹਤਰ ਕੰਮਕਾਜ ਦੇ ਹਾਲਾਤਾਂ ਤੇ ਹੋਰ ਸੁਵਿਧਾਵਾਂ ਮਿਲਣ। ਇਹ ਮਾਮਲੇ ਕਾਫੀ ਸਮੇਂ ਤੋਂ ਚੱਲ ਰਹੇ ਨੇ, ਪਰ ਹੁਣ ਇਹ ਸੰਘਰਸ਼ ਦੀ ਸਮਾਂ ਸੀਮਾ ਤੇ ਪਹੁੰਚ ਗਿਆ ਹੈ। ਜੇਕਰ ਹੜਤਾਲ ਹੁੰਦੀ ਹੈ ਤਾਂ ਇਸ ਦੇ ਨਾਲ ਵੈਸਟਜੈਟ ਦੀਆਂ ਉਡਾਨਾਂ ਵਿੱਚ ਬੇਹੱਦ ਘੱਟ ਵੱਧ ਹੋ ਸਕਦਾ ਹੈ। ਹੜਤਾਲ ਕਾਰਨ ਮੁਰੰਮਤ ਕੰਮ ਵਿੱਚ ਰੁਕਾਵਟ ਆਵੇਗੀ, ਜਿਸ ਨਾਲ ਹਵਾਈ ਜਹਾਜ਼ਾਂ ਦੀ ਸੁਰੱਖਿਆ ਜਾਂਚ ਤੇ ਮੁਰੰਮਤ ਦੇ ਕੰਮ ਨਹੀਂ ਹੋ ਸਕਣਗੇ। ਇਸ ਨਾਲ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਵੇਂ ਕਿ ਉਡਾਨਾਂ ਦੇ ਰੱਦ ਹੋਣਾ ਜਾਂ ਵਿਘਨ ਪੈਣਾ। ਵੈਸਟਜੈਟ ਨੇ ਕਿਹਾ ਹੈ ਕਿ ਉਹ ਇਸ ਹੜਤਾਲ ਨੂੰ ਰੋਕਣ ਲਈ ਯੂਨੀਅਨ ਨਾਲ ਗੱਲਬਾਤ ਕਰ ਰਹੇ ਨੇ। ਉਹ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦਾ ਟੀਮ ਜਿਹੜੀ ਹੈ ਕੰਮਕਾਜੀ ਦੀਆਂ ਚਿੰਤਾਵਾਂ ਨੂੰ ਸੁਣ ਵੀ ਰਹੀ ਹੈ ਤੇ ਉਮੀਦ ਕਰਦੇ ਨੇ ਕਿ ਹੜਤਾਲ ਤੋਂ ਪਹਿਲਾਂ ਕੋਈ ਇਸ ਦਾ ਹੱਲ ਨਿਕਲ ਸਕੇ। ਵੈਸਟਜੈਟ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੀਆਂ ਉਡਾਨਾਂ ਦੇ ਮੌਜੂਦਾ ਹਾਲਾਤਾਂ ਬਾਰੇ ਅਪਡੇਟ ਲੈਣ ਲਈ ਵੈਸਟਜੈਟ ਦੀ ਵੈਬਸਾਈਟ ਜਾਂ ਫਿਰ ਕਸਟਮਰ ਸੇਵਾ ਨਾਲ ਸੰਪਰਕ ਕਰਦੇ ਰਹਿਣ। ਇਸ ਨਾਲ ਉਹਨਾਂ ਨੂੰ ਹੜਤਾਲ ਕਾਰਨ ਪੈਣ ਵਾਲੇ ਜਿਹੜੇ ਅਸਰ ਨੇ, ਉਹਨਾਂ ਦੀ ਜਾਣਕਾਰੀ ਮਿਲਦੀ ਰਹੇਗੀ। ਇਹ ਮਾਮਲਾ ਹਜ਼ਾਰਾਂ ਯਾਤਰੀਆਂ ਤੇ ਵੈਸਟਜੈਟ ਦੇ ਸਟਾਫ ਤੇ ਵੀ ਅਸਰ ਪਾ ਸਕਦਾ ਹੈ। ਮੁਰੰਮਤ ਇੰਜੀਨੀਅਰ ਦੀ ਹੜਤਾਲ ਕਾਰਨ ਵੈਸਟਜੈਟ ਦੀਆਂ ਸੇਵਾਵਾਂ ਵਿੱਚ ਰੁਕਾਵਟ ਆ ਸਕਦੀ ਹੈ, ਜੋ ਕਿ ਹਵਾਈ ਸਫ਼ਰ ਕਰਨ ਵਾਲੇ ਲੋਕਾਂ ਲਈ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਇਸ ਲਈ ਇਹ ਮਹੱਤਵਪੂਰਨ ਹੈ ਕਿ ਮਾਲਕ ਪੱਖ ਅਤੇ ਯੂਨੀਅਨ ਵਿੱਚ ਵਧੇਰੇ ਗੱਲਬਾਤ ਕਰਕੇ ਇਸ ਮਾਮਲੇ ਦਾ ਹੱਲ ਕੱਢਣ। ਇਸ ਸਾਰੇ ਪ੍ਰਕਿਰਿਆ ਦੀ ਨਵੀਂ ਜਾਣਕਾਰੀ ਲਈ ਯਾਤਰੀਆਂ ਨੂੰ ਵੈਸਟਜੈਟ ਦੀਆਂ ਅਧਿਕਾਰਤ ਸੂਚਨਾਵਾਂ ਤੇ ਧਿਆਨ ਦੇਣਾ ਚਾਹੀਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।